ਮੈਂ ਮੈਡੀਕਲ ਮਾਫੀਆ ਦੀ ਲੁੱਟ ਦਾ ਸ਼ਿਕਾਰ ਬੋਲਦਾ ਅਜੇ ਤੱਕ ਜਦੋਂ ਪੰਜਾਬ ਸੂਬਾ ਬਣਿਆ ਜਦੋਂ ਦਾ ਦੇਸ਼ ਆਜ਼ਾਦ ਹੋਇਆ ਮੈਡੀਕਲ ਸਹੂਲਤਾਂ ਨਾਮ ਤੇ ਮਿਲਿਆ ਤਾਂ ਛੁਣਛਣਾ ਉਹ ਵਜਾਈ ਜਾਂਦੇ ਨੇ ਪੰਜਾਬੀ ਬੈਠੇ ਹੋਏ ਉਹ 700 ਰੁਪਿਆ ਇੱਕ ਬੰਦੇ ਦੀ ਚੈੱਕ ਅਪ ਚੈੱਕ ਅਪ ਦੀ ਫੀਸ ਹੈ 100 ਬੰਦੇ ਦਾ 70000 ਰੁਪਿਆ ਹੋ ਗਿਆ ਸਿਰਫ ਉਹਦੀ ਚੈੱਕ ਅਪ ਫੀਸ ਕਿਸੇ ਦੀ 700 ਕਹੇ ਦੀ 500 500 ਤੋਂ ਘੱਟ ਪੂਰੇ ਪੰਜਾਬ ਦੇ ਵਿੱਚ ਪ੍ਰਾਈਵੇਟ ਵਾਲੇ ਦੀ ਕਿਸੇ ਡਾਕਟਰ ਦੀ ਫੀਸ ਨਹੀਂ ਪੰਜਾਬੀਓ ਉਹਨਾਂ ਦਾ ਭਾਈ ਰੇਤੇ ਵਿੱਚ ਵੇਚੀ ਜਾਂਦੇ ਨੇ ਹਨਾ ਹਫ਼ਤੇ ਲਈ ਜਾਂਦੇ ਨੇ ਐਸਡੀਐਮ ਸਾਹਿਬ ਨੂੰ ਲਾਇਆ ਹੋਇਆ ਡਿਪਟੀ ਸਾਹਿਬ ਨੂੰ ਪੈਸੇ ਲਾਏ ਨੇ ਅੱਜ ਤੱਕ 1947 ਤੋਂ ਲੈ ਕੇ ਹੁਣ ਤੱਕ ਲੁੱਟਣ ਵਾਲੇ ਰਾਜਨੀਤਿਕ ਲੀਡਰੋ ਪੰਜਾਬ ਦੇ ਲੋਕਾਂ ਨੂੰ ਜਵਾਬਤਾ ਦੇ ਦਿਓ ਏ ਪੰਜਾਬ ਦੇ ਲੋਕ ਤੁਹਾਡੇ ਮਰੇ ਹੱਥ ਜੋੜਦੇ ਨਹੀਂ ਯਾਰ ਕਦੋਂ ਕਾਰਵਾਈ ਕਰੋਗੇ ਕਦੋਂ ਜਾਗੋਗੇ ਕਦੋਂ ਲੋਕਾਂ ਦੇ ਟੈਕਸ ਦੇ ਪੈਸੇ ਦਾ ਤੁਸੀਂ ਮੁੱਲ ਬੜੋਗੇ ਯਾਰ ਮੈਂ ਮੈਡੀਕਲ ਮਾਫੀਆ ਦੀ ਲੁੱਟ ਦਾ ਸ਼ਿਕਾਰ ਬੋਲਦਾ ਸਤਿ ਸ਼੍ਰੀ ਅਕਾਲ ਪੰਜਾਬੀਓ ਉਮੀਦ ਕਰਦਾ ਹਾਂ ਇਹ ਵੀਡੀਓ ਸ਼ੇਅਰ ਕਰਕੇ ਸਰਕਾਰ ਤੱਕ ਪਹੁੰਚਦੀ ਕਰੋਗੇ ਤੁਹਾਨੂੰ ਪਤਾ ਹੈ ਕਿ ਹਰ ਇੱਕ ਘਰ ਅੱਜ ਕੱਲ ਦਵਾਈ ਚਲਦੀ ਹੈ ਕਿਸੇ ਦੀ ਮਾਂ ਕਿਸੇ ਦਾ ਬਾਪ ਕਿਸੇ ਦਾ ਕੋਈ ਭੈਣ ਭਰਾ ਸਾਰੇ ਅੱਜ ਕੱਲ ਕੋਈ ਵੱਡੇ ਆਪਰੇਸ਼ਨ ਤੈਅ ਜਾਂ ਕਿਸੇ ਬਿਮਾਰੀ ਦਾ ਸ਼ਿਕਾਰ ਨੇ ਸੋ ਉਹਨਾਂ ਲਈ ਭਾਈ ਸਾਨੂੰ ਹਸਪਤਾਲਾਂ ਜਾਣਾ ਪੈਂਦਾ ਮੈਂ ਹੁਣੇ-ਹੁਣੇ ਲੁਧਿਆਣੇ ਦੇ ਵੱਡੇ ਹਸਪਤਾਲਾਂ ਚੋਂ ਆਇਆ ਵਾਂ ਉੱਥੇ ਮੈਂ 10 ਦਿਨਾਂ ਚੋਂ ਨਾ ਮੈਂ ਜਿਹੜੀ ਗੱਲ ਕਰਨੀ ਹੈ ਕੀ ਖਾਸ ਗੱਲ ਕਰਨੀ ਹੈ ਪੰਜਾਬੀਓ ਜੇ ਸਰਕਾਰ ਤੋਂ ਮੰਗਣਾ ਹੈ ਤਾਂ ਮੈਡੀਕਲ ਸਹੂਲਤਾਂ ਮੰਗੋ ਮੈਡੀਕਲ ਸਹੂਲਤ ਹੋਵੇ ਬੱਚਿਆਂ ਨੂੰ ਸਿੱਖਿਆ ਮਿਲੇ ਤਾਂ ਬੱਚੇ ਪੜ੍ਹ ਕੇ ਅੱਗੇ ਜਾਣ ਅਸੀਂ ਫ੍ਰੀ ਰਾਸ਼ਨ ਦਾਲਾਂ ਤੋਂ ਕੁਝ ਨਹੀਂ ਲੈਣਾ ਪੰਜਾਬੀਓ ਇਹਨਾਂ ਨੇ ਤੁਹਾਨੂੰ ਝਾਟਾਂ ਤੇ ਲਾਤਾ ਹੁਣ ਮੈਂ ਗੱਲ ਕੀ ਕਰਨੀ ਹੈ ਸਿਹਤ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਮਣੇ ਬੇਨਤੀ ਕੀ ਹੈ ਲੁਧਿਆਣੇ ਦਾ ਇੱਕ ਬਹੁਤ ਵੱਡਾ ਹਸਪਤਾਲ ਹੈ ਪ੍ਰਾਈਵੇਟ ਹਸਪਤਾਲਾਂ ਦੀ ਮੈਂ ਗੱਲ ਕਰਦੇ ਹਾਂ ਤਾਂ ਉੱਥੇ ਗਏ 700 ਰੁਪਿਆ ਇੱਕ ਬੰਦੇ ਦੀ ਚੈੱਕਅਪ ਚੈੱਕਅਪ ਦੀ ਫੀਸ ਹੈ ਤੇ ਹਜੇ ਮੇਰੀ ਵੀਡੀਓ ਸ਼ੁਰੂ ਹੋਈ ਨੂੰ ਉਹਨਾਂ ਸਮਾਂ ਨਹੀਂ ਹੋਇਆ ਹੋਣਾ ਇੰਨਾ ਚ ਡਾਕਟਰ ਸਾਹਿਬ ਗੱਲ ਕਰਦੇ ਨੇ ਹਾਂਜੀ ਹਾਂਜੀ ਇਦਾਂ ਇਦਾਂ ਠੀਕ ਆ ਜੀ ਚਲੋ ਜੀ ਦਵਾਈ ਲਿਖਤੀ ਲੈ ਲੋ ਜੀ 700 ਰੁਪਇਆ ਇੱਕ ਬੰਦੇ ਦੀ ਤੇ ਜਦੋਂ ਮੈਂ ਗਿਆ ਸਾਡਾ 70ਵਾਂ ਖਣੀ 72ਵਾਂ ਨੰਬਰ ਸੀ ਤੇ ਹਜੇ ਸਮਾਂ ਉਦੋਂ ਦੁਪਹਿਰ ਦੇ 2:30 3 ਵਜੇ ਸੀ ਤੇ ਹੁਣ ਸ਼ਾਮ ਨੂੰ 8-9 ਵਜੇ ਤੱਕ ਜਾਨੀ ਕਿ 500 ਤੋਂ 100 500 1500 ਬੰਦਾ ਰੋਜ਼ ਦੇਖਦੇ ਨੇ 100 ਬੰਦੇ ਦਾ 70000 ਰੁਪਇਆ ਹੋ ਗਿਆ ਸਿਰਫ ਉਹਦੀ ਚੈੱਕਅਪ ਫੀਸ ਮੰਨਦੇ ਹੋ ਮਨ ਲਓ ਕਿ ਇੱਕ ਦਿਨ ਦਾ 70000 ਘੱਟ ਤੋਂ ਘੱਟ 100 ਕਹਿ ਰਿਹਾ ਮੈਂ ਕਦੀ 150 ਕਦੀ 125 ਆ ਜਾਂਦੇ ਹੋਣੇ ਨੇ 70000 ਰੁਪਇਆ ਦਿਹਾੜੀ ਹੋ ਗਈ ਪੰਜਾਬੀਓ ਉਸ ਤੋਂ ਬਾਅਦ ਦੂਜੇ ਜਾਣਾ ਸੀ ਉਹਨਾਂ ਨੂੰ ਚੈਪਕ ਕਰਾਉਣਾ ਸੀ ਮੇਰੇ ਮਾਤਾ ਦਾ ਤਾਂ ਹਾਰਡ ਦਾ ਆਪਰੇਸ਼ਨ ਹੋਇਆ 2 ਸਾਲ ਪਹਿਲਾਂ ਤੁਹਾਨੂੰ ਪਤਾ ਉੱਥੇ ਉੱਥੇ ਜੀ ਇੱਕ ਡਾਕਟਰ ਦੀ 600 ਕਿਸੇ ਦੀ 700 ਕਹੇ ਦੀ 500 500 ਤੋਂ ਘੱਟ ਪੂਰੇ ਪੰਜਾਬ ਦੇ ਵਿੱਚ ਪ੍ਰਾਈਵੇਟ ਵਾਲੇ ਦੀ ਕਿਸੇ ਡਾਕਟਰ ਦੀ ਫੀਸ ਨਹੀਂ ਪੰਜਾਬੀਓ ਕਿਸੇ ਡਾਕਟਰ ਦੀ ਫੀਸ ਨਹੀਂ ਸਰਕਾਰ ਜੀ ਤੇ ਉਥੇ 50 ਬੰਦੇ ਗਏ 100 ਬੰਦਾ ਗਿਆ 60 ਬੰਦੇ ਗਿਆ 40 ਬੰਦੇ ਗਿਆ 500 ਦੇ ਹਿਸਾਬ ਨਾਲ ਲਾ ਲਓ 10 ਬੰਦੇ ਗਿਆ 5000 ਹੋ ਗਿਆ ਤੇ 50 ਬੰਦੇ ਚਲੇ ਗਏ ਲਾ ਲਓ ਕਿੱਥੇ ਗਿਆ 5-5 ਕੀ ਕਰੋਗੇ ਤੁਸੀਂ ਯਾਰ ਕਿੱਥੇ ਜਾਓਗੇ ਸਾਡੇ ਕੋਲੇ ਮੈਡੀਕਲ ਦੇ ਨਾਮ ਤੇ ਛਣਛਣਾ ਛਣਛਣਾ ਵਜਾਈ ਚੱਲੋ ਆ ਸਾਡੇ ਹੁਣ ਆਪਣੇ ਤੋਂ ਬਾਹਰੋਂ ਆਏ ਸੀ ਸਾਰੇ ਐਨ ਆਰ ਆਈ ਗਏ ਰਹੇ ਤਾਂ ਮੈਂ ਗੱਲ ਕਰਦਾ ਸੀ ਉਹ ਕਹਿੰਦਾ ਸਾਡੇ ਕੁਝ 19 ਹੋ ਜੇ 21 ਹੋ ਜੇ ਸਿੱਧਾ ਕਹਿੰਦੇ ਦਾਖਲ ਕਰ ਦੇਣਾ ਕੋਈ ਵੀ 1 ਰੁਪਿਆ ਫੀਸ ਇਲਾਜ ਹੋ ਜਾਣਾ ਸਾਰਾ ਕੋਈ ਇਲਾਜ ਹੋ ਕੇ ਮੁਫਤ ਕੋਈ ਤੁਹਾਡੇ ਟੈਕਸ ਕੱਟੇ ਜਾਣੇ ਨੇ ਤੇ ਉਹ ਕਹਿੰਦੇ ਰੱਬ ਨਾ ਕਰੇ ਸਾਨੂੰ ਵਿਦੇਸ਼ ਦੇ ਵਿੱਚ ਖਾਸ ਤੌਰ ਤੇ ਕੈਨੇਡਾ ਵਰਗੇ ਮੁਲਕੇ ਚ ਕੁਝ ਹੋ ਗਿਆ ਤਾਂ ਜਾ ਕੇ ਦਾਖਲ ਕਰਾਉਣਾ ਸਾਰਾ ਮੈਡੀਕਲ ਖਰਚਾ ਉਹਨਾਂ ਦਾ ਯਾਰ ਟੋਟਲੀ ਇਕੱਲੇ ਕੈਨੇਡਾ ਨਹੀਂ ਹੋਰ ਵੀ ਬਹੁਤਿਆਂ ਕੰਟਰੀਆਂ ਚ ਜਾਂਦੀਆਂ ਤੇ ਸਾਡੇ ਸਾਡੇ ਲੋਕ ਖੂਜੀਆਂ ਚ ਪੈ ਮਰ ਜਾਂਦੇ ਨੇ ਇਲਾਜ ਖਣੋਂ ਮਰ ਜਾਂਦੇ ਨੇ ਉਸ ਤੋਂ ਬਾਅਦ ਜਿਹੜਾ ਵੱਡਾ ਸਕੈਮ ਸ਼ੁਰੂ ਹੁੰਦਾ ਤੁਸੀਂ ਡਾਕਟਰ ਨੂੰ ਚੈੱਕ ਕਰਾ ਅੰਦਰ ਹੀ ਮੈਡੀਕਲ ਬਣੇ ਹੋਏ ਨੇ ਲੈਂਡ ਚ ਲਾ ਕੇ ਵਾਰੀ ਆਉਂਦੀਆਂ ਲੈਂਡ ਚ ਲਾ ਕੇ ਵਾਰੀ ਨਹੀਂ ਆਉਂਦੀ ਕਿੰਨੇ ਕਿੰਨੇ ਲੱਖ ਰੁਪਏ ਦਾ ਠੇਕਾ ਅ ਫੇਰ ਉਹ ਦਵਾਈ ਆਪਦੀ ਮਨਮਰਜ਼ੀ ਨਾਲ ਰੇਟ ਲਾਉਂਦੇ ਨੇ ਲਓ ਜੀ ਐਨੀ ਮਣੀ ਆ ਲਓ ਜੀ ਉਥੇ ਸਰਕਾਰੀ ਹਸਪਤਾਲ ਸਿਰਫ ਤੇ ਸਿਰਫ ਮਲਾਜਿਆਂ ਨੂੰ ਰਹਿ ਗਏ ਜਾਂ ਫਿਰ ਉਥੇ ਐਮਐਲਆਰਾਂ ਕੱਟੀਆਂ ਜਾਂਦੀਆਂ ਨੇ ਦੈਟਸ ਇਟ ਇਸ ਤੋਂ ਬਾਅਦ ਕੁਝ ਨਹੀਂ ਹੁੰਦਾ ਤੁਸੀਂ ਕਹਿੰਦੇ ਸੀ ਅਸੀਂ ਲੋਕਾਂ ਨੂੰ ਸਹੂਲਤਾਂ ਦੇਵਾਂਗੇ ਮੈਡੀਕਲ ਸਹੂਲਤਾਂ ਕਿਹੜੀ ਸਹੂਲਤ ਮਿਲੀ ਹੈ ਕਿਹੜੇ ਹਾਰਟ ਵਾਲ ਨੂੰ ਕਿਹੜੇ ਸ਼ੂਗਰ ਵਾਲ ਨੂੰ ਕਿਹੜੇ ਥਾਇਰੋਇਡ ਵਾਲ ਨੂੰ ਕਿਹੜੇ ਬੀਪੀ ਵਾਲ ਨੂੰ ਉਹ ਕੂਚੀਆਂ ਫੇਰ ਕਿਉਂ ਬਣਾਤੇ ਉਥੇ ਜਾਓ ਦਵਾਈ ਉਹ ਇਦੋਂ ਸਿਵਲ ਹਸਪਤਾਲ ਸੁਧਾਰ ਲੋਏ ਉਹ ਫ੍ਰੀਨ ਕੋਡ ਕੇ ਮੈਡੀਕਲ ਕਾਲਜ ਵਰਗੇ 2-4 ਹੋਰ ਬਣਾ ਦਈਏ ਆਪ Punjab ਚੋ ਸਾਡੇ ਲੋਕ ਵੱਜ ਜਾਣਗੇ ਮਰ ਰਹੇ ਨੇ ਮੁੱਖ ਮੰਤਰੀ ਸਾਹਿਬ ਸਿਹਤ ਮੰਤਰੀ ਸਾਹਿਬ ਧਿਆਨ ਕਰ ਲੋ ਇੰਨਾ ਬਜਟ ਜਿਹੜਾ ਸਿੱਖਿਆ ਤੇ ਸਿਹਤ ਸਹੂਲਤਾਂ ਤੇ ਚਾਹੀਦਾ ਉਹਨੂੰ ਤੁਸੀਂ ਐ ਜਾ ਕੇ ਹੀ ਜਾਂਦੇ ਤੁਹਾਡੇ ਲੀਡਰ ਆਪਦੀਆਂ ਗੱਡੀਆਂ ਤੇਲ ਪੋਈ ਜਾਂਦੇ ਨੇ ਸਿਕਿਉਰਟੀਆਂ ਤੇ ਲਾਤਾ ਓਏ ਅਸੀਂ ਕਿੱਧਰ ਚਾਈਏ ਪੰਜਾਬੀ ਅੱਜ ਤੱਕ ਜਦੋਂ Punjab ਸੂਬਾ ਬਣਿਆ ਜਦੋਂ ਦਾ ਦੇਸ਼ ਆਜ਼ਾਦ ਹੋਇਆ ਮੈਡੀਕਲ ਸਹੂਲਤਾਂ ਦੇ ਨਾਮ ਤੇ ਮਿਲਿਆ ਤਾਂ ਛਣਛਣਾ ਉਹ ਵਜਾਈ ਜਾਂਦੇ ਨੇ ਪੰਜਾਬੀ ਬੈਠੇ ਓਏ ਉਹ ਪਿੱਟ ਗਿਓ ਮਰ ਗਿਓ ਓਏ ਅਸੀਂ ਤਾਂ ਓਏ ਸਭ ਤੋਂ ਵੱਧ ਸਭ ਤੋਂ ਵੱਧ ਆਮ ਬੰਦਾ ਰੁਪਏ ਕਮਾਉਂਦਾ ਮੇਰੇ ਅਰਕਾ ਸਭ ਤੋਂ ਵੱਧ ਨਾਸ ਮੈਡੀਕਲ ਲਾਈਨ ਦੇ ਵਿੱਚ ਹੁੰਦਾ ਕਿਉਂਕਿ ਬਿਮਾਰੀ ਅਸੀਂ ਹਰੇ ਘਰੇ ਸੇੜ ਲਈ ਸਾਰੀਆਂ ਗੁਜਰਿਆ ਸਪਰਿਆ ਆ ਗਈਆਂ ਜ਼ਹਿਰ ਖਾਨੇ ਆ ਫਿਰ ਡਾਕਟਰਾਂ ਦੇ ਘਰ ਭਰਦੇ ਆ ਭਾਈ ਹੁਣ ਜਿਹੜਾ ਬੰਦਾ ਘਟੋਗੜ 100 ਪੇਸ਼ੈਂਟ ਦੇ ਕੇ 70000 ਰੁਪਏ ਇੱਕ ਦਿਨ ਦਾ ਬਣਾ ਰਿਹਾ ਹੈ ਹਨਾ ਫਿਰ ਉਹਦਾ ਮੈਡੀਕਲ ਮੈਡੀਕਲ ਤੋਂ ਬਿਨਾ ਦਵਾਈਆਂ ਤੋਂ ਕਿਹਾ ਇੱਕ ਬੰਦੇ ਦੇ ਇੰਨੇ ਦਵਾਈ ਆ ਗਈ ਦਵਾਈ ਤਾਂ ਮੇਰੇ ਅਰਕਾ ਸ਼ਰਟ ਲੈ ਆਉਣੀ ਹੈ ਸਾਡੇ ਇਥੇ ਦੋ ਚਾਰ ਮੁੰਡੇ ਨੇ ਹਨਾ ਰੋਬਨ ਵਾਲਾ ਫੱਤੇ ਵਾਲਿਆਂ ਨੂੰ ਕਹਦੇ ਹੋ ਇੰਨੇ ਹੀ ਦੇਣੇ ਅਗਲਾ ਕਹਿੰਦਾ ਠੀ ਉੱਥੇ ਮੈਡੀਕਲ ਦਵਾਈ ਤੇ ਕੀ ਕਰ ਲੋਂਗੇ ਕਿਵੇਂ ਰੇਟ ਕੱਟ ਕਰ ਲੋਂਗੇ ਇਸ ਲਈ ਇਹ ਵੀਡੀਓ ਬਹੁਤ ਪਹੁੰਚਣੀ ਜ਼ਰੂਰੀ ਆ ਇਹ ਗਰੀਬ ਆਮ ਬੰਦੇ ਦਾ ਗਰੀਬ ਬੰਦੇ ਦਾ ਜਿਹੜਾ ਆਪਦੇ ਆਪ ਨੂੰ ਕਹਿੰਦਾ ਮੈਂ ਠੀਕ ਠਾਕ ਆ 4 ਰੁਪਏ ਵੀ ਨਹੀਂ ਘਰ ਵੀ ਨਹੀਂ ਉਹਨਾਂ ਦਾ ਵੀ ਮਸਲਾ ਹੈ ਇਹ ਹਰ ਇੱਕ ਉਸ ਬੰਦੇ ਦਾ ਮਸਲਾ ਹੈ ਜਿਹੜਾ ਪੰਜਾਬ ਚ ਅੱਜ ਰਹਿ ਰਿਹਾ ਆ ਆਪਦਾ ਜੀਵਨ ਬਰਸ਼ਨ ਕਰ ਰਿਹਾ ਹੈ ਇਹ ਦਵਾਈਆਂ ਤੋਂ ਬਿਨਾ ਅੱਜ ਦੇ ਸਮੇਂ ਦੇ ਵਿੱਚ ਨਹੀਂ ਜੀਆ ਜਾ ਸਕਦਾ ਹਰ ਇੱਕ ਬੰਦੇ ਨੂੰ ਬਿਮਾਰੀ ਛੇੜ ਲਈ ਓਏ ਕਿਨੂੰ ਕਹੀਏ ਉਹ ਕਿੱਥੇ ਜਾਈਏ ਮੈਨੂੰ ਦੱਸੋ ਸਹੀ ਇਹ ਗੱਲਾਂ ਤੋਂ ਸੀਐਮ ਸਾਹਿਬ ਵੀ ਜਾਣੂ ਨੇ ਹਰ ਇੱਕ ਲੀਡਰ ਵੀ ਜਾਣੂ ਆ ਪੜਾ ਬੋਲਦਾ ਕੋਈ ਨਹੀਂ ਭਾਈ ਤੁਹਾਡੇ ਐਮਐਲਏ ਦਾ ਭਾਈ ਰੇਤੇ ਵਿੱਚ ਵੇਚੀ ਜਾਂਦੇ ਨੇ ਹਨਾ ਹਫ਼ਤੇ ਲਈ ਜਾਂਦੇ ਨੇ ਐਸਡੀਐਮ ਸਾਹਿਬ ਨੂੰ ਲਾਇਆ ਹੋਇਆ ਡਿਪਟੀ ਸਾਹਿਬ ਨੂੰ ਪੈਸੇ ਲਾਏ ਨੇ ਐਨੇ ਫਲਾਣਾ ਦੇਵੇ ਠਿਕਾਨਾ ਇਹਨੇ ਦੇਵੇ ਸਾਰੇ ਇਕੱਠੇ ਕਰਦੇ ਨੇ ਸਾਰੇ ਇਕੱਠੇ ਕਰਕੇ ਫਿਰ ਆਵਦੀਆਂ ਜੇਬਾਂ ਭਰੀ ਜਾਂਦੇ ਨੇ ਪਰ ਲੁੱਟਿਆ ਕੌਣ ਜਾ ਰਿਹਾ ਆਮ ਵਰਗ ਪੰਜਾਬ ਲੁੱਟਿਆ ਜਾ ਰਿਹਾ ਅੱਜ ਮੈਂ ਪੰਜਾਬ ਦਾ ਨੌਜਵਾਨ ਹੋਣ ਦੇ ਨਾਤੇ ਇਹ ਲਹਨਤਾ ਪਾਉਣਾ ਉਹ ਡੁੱਬ ਕੇ ਮਰ ਗਿਆ ਉਹ ਪੰਜਾਬ ਸਾਡੇ ਕੋਲੇ ਮੈਡੀਕਲ ਸਹੂਲਤ ਦੇ ਨਾਮ ਤੇ ਕੁਛ ਹੈ ਹੀ ਨਹੀਂ ਹਨਾ ਕਿਸੇ 60 ਪਲੱਸ ਨੂੰ ਨਹੀਂ ਕੋਈ ਆ ਨਹੀਂ ਵੀ ਆਹ ਇਲਾਜ ਹੋ ਜੂ ਇਹ ਹੋ ਜੂ ਉਹ ਹੋ ਜੂ ਹਰ ਵਾਰ ਹਰ ਵਾਰ ਮੈਡੀਕਲ ਮਾਫੀਆ ਲੁੱਟਦਾ ਸਾਨੂੰ ਯਾਰ ਪ੍ਰਾਈਵੇਟ ਵਾਲਿਆਂ ਨੇ ਐਡੇ ਐਡੇ ਹਸਪਤਾਲ ਖੋਲ ਲੇ ਸਰਕਾਰੀ ਹਸਪਤਾਲ ਛੱਡ ਕੇ ਪ੍ਰਾਈਵੇਟ ਕਿਉਂ ਖੋਲਦੇ ਨੇ ਕਿਉਂਕਿ ਇਹਨਾਂ ਨੂੰ 4 ਰੁਪਏ ਬਣਦੇ ਨੇ ਭਾਈ ਉਥੇ ਛੱਲ ਲਾਉਣੀ ਆ ਸਿਵਲ ਚ ਕੰਮ ਨਹੀਂ ਕਰਨਾ ਕਹਿ ਦੇਣਾ ਇੰਨੇ ਵਜੇ ਪ੍ਰਾਈਵੇਟ ਆ ਜੀ ਉਥੇ ਆ ਕੇ ਲੁੱਟਣਾ ਐਦਾਂ ਲੁੱਟ ਹੁੰਦੀ ਆ ਪੰਜਾਬ ਦੇ ਵਿੱਚ ਹਰ ਇੱਕ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਸਰਕਾਰੀ ਡਾਕਟਰ ਹੈ ਇਹਨਾਂ ਨੇ ਆਪਦੇ ਪ੍ਰਾਈਵੇਟ ਖੋਲ ਲਏ ਇੰਨਾ ਪੈਸਾ ਕਿੱਥੋਂ ਆਇਆ ਕਰੇ ਜਾਂਚੀ ਈਡੀ ਹੁਣ ਤੁਹਾਡੀ ਈਡੀ ਚੁੱਪ ਹੋ ਜਾਂਦੀ ਆ ਹੁਣ ਤੁਹਾਡੀ ਸੀਐਡੀ ਚੁੱਪ ਹੋ ਜਾਂਦੀ ਆ ਉਹ ਸਰਕਾਰੋਂ ਜਵਾਬ ਤਾਂ ਦੇ ਅਜ ਤੱਕ 1947 ਤੋਂ ਲੈ ਕੇ ਹੁਣ ਤੱਕ ਲੁੱਟਣ ਵਾਲੇ ਰਾਜਨੀਤਿਕ ਲੀਡਰੋ ਪੰਜਾਬ ਦੇ ਲੋਕਾਂ ਨੂੰ ਜਵਾਬਤਾ ਦੇ ਦਿਓ ਓਏ ਕਿਵੇਂ ਪੰਜਾਬ ਦੇ ਲੋਕਾਂ ਦੀਆਂ ਤੁਸੀਂ ਸਹੂਲਤਾਂ ਲੁੱਟ ਕੇ ਖਾ ਗਏ ਕਿਵੇਂ ਪੰਜਾਬ ਦੇ ਲੋਕਾਂ ਦੇ ਪੈਸੇ ਜਿਹੜੇ ਟੈਕਸ ਦੇ ਰੂਪ ਦਿੰਦੇ ਆ ਉਹ ਲੁੱਟ ਕੇ ਤੁਸੀਂ ਖਾ ਗਏ ਓਏ ਦੱਸੋ ਮੈਨੂੰ ਕਿਹੜੇ ਡਾਕਟਰ ਆ ਜਿਹੜਾ ਪ੍ਰਾਈਵੇਟ ਨਹੀਂਗਾ ਹਰ ਇੱਕ ਡਾਕਟਰ ਨੇ ਪ੍ਰਾਈਵੇਟ ਖੋਲ ਲਿਆ ਆਪਦਾ ਕਿੱਥੋਂ ਆ ਗਏ ਪੈਸੇ ਬਈ ਮੰਨਿਆ ਜੇ ਅਗਲਾ ਸਿਵਰਜ ਨੂੰ ਰਟਾਇਰ ਹੋਇਆ 60 ਸਾਲ ਉਹਦੀ ਉਮਰ ਹੋ ਗਈ ਉਹਨਾਂ ਨੇ ਆ ਕੇ ਆਪਦਾ ਖੋਲ ਲਿਆ ਉਹ ਅਲੱਗ ਮੈਟਰ ਹੈ ਹਸਪਤਾਲਾਂ 'ਚ ਆਪਰੇਸ਼ਨ ਕਰਨ ਨੂੰ ਸਮਾਨ ਨਹੀਂ ਹੈ ਜੇ ਮਾੜਾ ਮੋਟਾ ਕਿਤੇ ਹੱਡੀਆਂ ਵਾਲਾ ਜਾਂ ਅੱਗੇ ਮੈਂ ਦੱਸਿਆ ਸੀ ਇਹ ਚਾਰ ਪੰਜ ਨਰਬਾ ਸਾਡੇ ਸਿਵਲ ਹਸਪਤਾਲ ਜਗਰਾਉਂ ਦੀ ਹਕੀਕਤ ਉੱਥੋਂ ਪ੍ਰਾਈਵੇਟ ਵਾਲੇ ਲਿਆਉਂਦੇ ਨੇ ਚੱਕ ਕੇ ਐ ਖੜੇ ਨੇ ਬੈਠੋ ਜੀ ਤੁਹਾਨੂੰ ਇੰਨੇ 'ਚ ਕਰ ਦਿੰਨੇ ਆ ਚੱਕੋ 20000 25000 'ਚ ਤੁਹਾਡੀ ਲੱਤ ਪਾਦਦੇ ਨੇ ਫਲਾਨਾ ਪਾਦਦੇ ਨੇ ਪਰ ਜਿਹੜੇ ਵੱਡੇ ਜਿਵੇਂ ਅੱਜ ਕੱਲ ਸ਼ੂਗਰ ਕਰ ਕਰ ਵੜ ਗਈ ਲੁਧਿਆਣੇ ਵਰਗੇ ਸ਼ਹਿਰ ਜਿਹਦੇ ਡਾਕਟਰ ਨੇ ਉਹਦਾ ਹੱਲ ਕੀ ਆ ਹਾਰਟ ਵਾਲੇ ਦਿਲ ਵਾਲੇ ਡਾਕਟਰ ਘੱਟ ਨੇ ਉਹਦਾ ਹੱਲ ਕੀ ਆ ਉਹ ਫਿਰ ਪ੍ਰਾਈਵੇਟਾਂ 'ਚ ਲੁੱਟਣਗੇ ਕਿਹੜੇ ਹਸਪਤਾਲ ਮੈਨ ਜਦ ਕਿ ਪੰਜਾਬ ਦੇ ਵਿੱਚ ਇੰਨੀ ਇੰਨੇ ਤਹਿਸੀਲਾਂ ਨੇ ਇੰਨੇ ਜ਼ਿਲ੍ਹੇ ਨੇ ਹਨਾ ਇੰਨੇ ਪਿੰਡ ਨੇ ਉਹਨਾਂ ਕੋਲੇ ਸਾਡੇ ਕੋਲੇ ਡਾਕਟਰ ਹੀ ਹੈ ਨਹੀਂ ਓਏ ਓਏ ਮੈਡੀਕਲ ਸਹੂਲਤਾਂ ਤਾਂ ਦੇ ਦਿਓ ਪੰਜਾਬ ਨੂੰ ਕਿ ਇੱਕ ਗੋਲੀਆਂ ਦੇ ਕੇ 5 ਰੁਪਏ ਦੇਆ ਕੂਚੀਆਂ ਫੇਰ ਕੇ ਤੁਸੀਂ ਆ ਖੋਲਤੇ ਜੀ ਆਹ ਲੋਕ ਕਲੀਨਿਕ ਸੋ ਮੁੱਖ ਮੰਤਰੀ ਸਾਹਿਬਾ ਲੋ ਹ ਜੋੜੇ ਹੱਥ ਜੀ ਹੱਥ ਜੋੜੇ ਇਹ ਪੰਜਾਬ ਦੇ ਲੋਕ ਤੁਹਾਡੇ ਮੂਰੇ ਹੱਥ ਜੋੜਦੇ ਨੇ ਯਾਰ ਕਦੋਂ ਕਾਰਵਾਈ ਕਰੋਗੇ ਕਦੋਂ ਜਾਗੋਗੇ ਕਦੋਂ ਲੋਕਾਂ ਦੇ ਟੈਕਸ ਦੇ ਪੈਸੇ ਦਾ ਤੁਸੀਂ ਮੁੱਲ ਮੋੜੋਗੇ ਯਾਰ ਉਹ ਸੇਫ ਸਹੂਲਤਾਂ ਨਹੀਂ ਕਰ ਸਕੇ ਜਿਵਾਕਾਂ ਦੀ ਸਿੱਖਿਆ ਮੁਫਤ ਨਹੀਂ ਕਰ ਸਕੇ ਓਏ ਅਸੀਂ ਹਰ ਇੱਕ ਬੱਚਾ ਪ੍ਰਾਈਵੇਟ ਸਕੂਲ ਵਾਲੇ ਲੁੱਟਦੇ ਨੇ ਆ ਸਾਡੇ 4 ਦਿਨ ਪਹਿਲਾਂ ਮੈਂ ਦੱਸ ਦੇਣਾ ਮੈਂ ਨਾਉਂ ਨਹੀਂ ਲੈਣਾਗਾ 5ਵੀਂ ਦੇ ਬੋਰਡ ਦੇ ਪੇਪਰਾਂ ਦੇ ਨਾਂ ਤੇ ਪੈਸੇ ਲੈ ਲੈ ਬਾਅਦ ਚ ਉਹਨੇ ਮੈਨੂੰ ਫੋਨ ਆਇਆ ਮੈਂ ਸਕੂਲੇ ਕਿਹਾ ਉਹ ਪੈਸੇ ਇਹਨਾਂ ਨੇ ਤਾਂ ਮੋੜੇ ਸਾਰੇ ਪ੍ਰਾਈਵੇਟ ਸਕੂਲ ਲੁੱਟਣ ਤੇ ਲੱਗੇ ਹੋਏ ਨੇ ਪ੍ਰਾਈਵੇਟ ਸਿੱਖਿਆ ਅਤੇ ਪ੍ਰਾਈਵੇਟ ਮੈਡੀਕਲ ਇਹ ਦੋਨਾਂ ਨੇ ਨਾਸ ਕਰਤਾ ਪੰਜਾਬੀਆਂ ਦਾ ਸਭ ਤੋਂ ਵੱਡੇ ਮੁੱਦੇ ਨੇ ਅੱਜ ਦੇ ਆਜੋ ਲੋਕਾਂ ਦੇ ਹੱਕ ਤੇ ਖੜ੍ਹਜੋ ਲੋਕਾਂ ਨੂੰ ਮੈਡੀਕਲ ਸਹੂਲਤਾਂ ਦੇ ਦਿਓ ਤਾਂ ਪੰਜਾਬ ਬਾਚੂ ਬਸ ਇੰਨੀਆਂ ਕਬੰਤਿਆਂ ਕਰਨੀਆਂ ਸੀ ਤੇ ਆਖਰ ਦੇ ਵਿੱਚ ਮੈਂ ਲ ਅਕਾਲ ਪੁਰਖ ਨੇ ਫੈਸਲਾ ਕਰਨਾ ਹੁੰਦਾ ਜਿਹੜੇ ਇਹ ਲੋਕਾਂ ਨੂੰ ਲੁੱਟ ਕੇ ਜੇਬਾਂ ਭਰੇ ਨੇ ਨਾ ਚਲੋ ਮਹਾਰਾਜ ਤੁਹਾਨੂੰ ਮੈਂ ਕਿਸੇ ਬਾਰੇ ਮੰਦਾ ਨਹੀਂ ਕਹਿਣਾ ਪਰ ਪ੍ਰਮਾਤਮਾ ਸਭ ਕਦਾ ਹਿਸਾਬ ਕਰਦਾ ਥੋੜਾ ਧੰਨਵਾਦ ਸਤਿ ਸ਼੍ਰੀ ਅਕਾਲ